ਹਾਂਜੀ, welcome ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਲਓ ਵੀ, 12 ਵੱਜ ਗਏ ਦੁਪਹਿਰ ਦੇ। ਕੱਲ੍ਹ ਨੂੰ ਸ਼ਾਇਦ ਆਪਣਾ ਪੈਣਾ ਲੈਂਟਰ, ਪੱਕਾ ਨਹੀਂ ਹਲੇ, ਵੈਸੇ ਪੈ ਸਕਦਾ 100 ਚੋਂ 90% ਤਾਂ। ਅੱਜ ਸਰੀਏ ਵਾਲਿਆਂ ਦਾ ਕੰਮ ਨਿਬੜ ਜਾਣਾ, ਮਗਰ ਈ ਵਾਇਰਿੰਗ ਵਾਲਿਆਂ ਦਾ ਚੱਲ ਪੈਣਾ। ਤੇ ਵਾਇਰਿੰਗ ਵਾਲਾ ਮਤਲਬ ਬਿਜਲੀ ਵਾਲੇ ਦਾ। ਆਪਾਂ ਲੈ ਕੇ ਆਉਣ ਲੱਗੇ ਆਂ ਅੱਜ ਟਰੈਕਟਰ ਤੇ ਪੱਠੇ, ਝਗਾਂਡਾ ਪਾ ਲਿਆ। ਪੱਠੇ ਆਪਾਂ ਇਹ ਤੇ ਹੀ ਲੈ ਆਉਣੇ ਆ। ਕਿੱਥੇ ਰੇਹੜਾ ਲੈ ਕੇ ਆਉਣਾ ਸੀਗਾ, ਪੱਠੇ ਲਿਆ ਕੇ ਕੁਤਰ ਕੇ ਕੰਮ ਨਿਬੇੜ ਦੇਣਾ ਕੱਲ੍ਹ ਦਾ। ਤੇ ਕੱਲ੍ਹ ਨੂੰ ਫਿਰ ਲੈਂਟਰ ਪੈਣਾ, ਜਗ੍ਹਾ ਰਹਿਣੀ ਨਹੀਂ। ਸੀਮੈਂਟ, ਰੇਤਾ, ਬਜਰੀ, ਤੁਹਾਨੂੰ ਪਤਾ ਕੀ ਕੁਛ ਆਉਣਾ ਵਾ, ਉਹਦੇ ਕਰਕੇ। ਬੱਚੇ ਮੈਂ ਸਾਰੇ ਧੁੱਪੇ ਬਿਠਾਏ ਹੋਏ ਆ ਸਵੇਰ ਦਾ। ਮੈਂ ਵੈਸੇ ਤਾਂ ਕੰਮ 'ਚ ਹੀ ਲੱਗਿਆ ਹੋਇਆ, ਵਲੌਗ ਹੀ ਮੈਂ ਹੁਣ ਸਟਾਰਟ ਕੀਤਾ। ਇੱਥੋਂ ਚੱਕ ਲਈਏ ਕੇਰਾਂ ਪੱਠੇ। ਬੱਚੇ ਵੀ ਸਾਰੇ ਧੁੱਪੇ ਬਿਠਾਏ ਹੋਏ ਆ। ਜਿਹੜਾ ਕੱਲ੍ਹ ਬਾਹਰ ਰਹਿ ਗਿਆ ਸੀਗਾ ਬੱਚਾ, ਉਹ ਵੀ ਹਲੇ ਬਾਈ ਘਰੇ ਨਹੀਂ ਆਇਆਗਾ। ਜਿਹੜਾ ਬਾਹਰ ਰਹਿ ਗਿਆ ਸੀਗਾ, ਉਹਨੂੰ ਵੀ ਚੱਲ ਕੇ ਦੇਖਦੇ ਆ ਕਿੱਥੇ ਆ, ਕਿੱਥੇ ਨਹੀਂ। ਆ ਗਏ ਮੋਟਰ ਤੇ, ਉਹ ਵੱਢੇ ਪਏ ਆ ਪੱਠੇ। ਆ ਇੰਨੇ ਕੁ ਚੱਕ ਕੇ ਲੈ ਕੇ ਆਣੇ ਆ, ਹਾਲੇ ਤਾਂ ਮੱਝਾਂ ਥੋੜ੍ਹੀਆਂ ਨੇ, ਮੱਝਾਂ ਵੀ ਵਧਾਵਾਂਗੇ। ਮੱਝਾਂ ਦਾ ਹੀ ਕਾਰੋਬਾਰ ਕਰਨ ਨੂੰ ਫਿਰਦਾ ਮੁੰਡਾ। ਇੱਥੇ ਹੀ ਪੰਜਾਬ ਰਹਿ ਕੇ ਹੀ ਕੰਮ ਕਰਾਂਗੇ ਆਪਾਂ। ਇੱਕ ਆਪਣਾ ਬਾਹਰ ਠੀਕ ਆ, ਇੱਕ ਇੱਥੇ ਠੀਕ ਆ। ਇਹ ਥੋੜ੍ਹਾ ਜਿਹਾ ਗਿੱਲਾ, ਪੱਟ ਪੱਟ ਮਾਰਦਾ ਮਿੱਟੀ। ਇੱਥੇ ਹੀ ਰੋਕ ਲੈਂਦੇ ਆ ਆਪਾਂ, ਨਾਲ ਦੀ ਨਾਲ ਸਿੱਟੀ ਜਾਣਾ ਵਿੱਚ, ਨਾਲ ਦੀ ਨਾਲ ਪੱਠੇ ਲੱਦੀ ਜਾਣੇ ਤੇ ਮਾੜਾ ਮਾੜਾ ਬੈਕ ਕਰ ਲਾਂਗੇ। ਚਾਰ ਭਰੀਆਂ ਨੇ ਸਾਰੀਆਂ, 5 ਮਿੰਟ ਦੇ ਵਿੱਚ ਵਿੱਚ ਆਪਾਂ ਲੱਦ ਕੇ ਤੇ ਘਰੇ ਪਹੁੰਚ ਜਾਣਾ ਵਾ। ਮਿੰਟ 3 ਦੇ ਵਿੱਚ ਕਹਿੰਦੇ ਪੱਠੇ ਲੱਦ ਲਏ, ਥੋੜ੍ਹੇ ਸੀਗੇ ਕਿਉਂਕਿ ਤਾਂ ਕਰਕੇ, ਜ਼ਿਆਦਾ ਹੁੰਦਾ ਫੇਰ ਤਾਂ ਟਾਈਮ ਲੱਗ ਜਾਣਾ ਸੀਗਾ। ਹੁਣ ਚੱਲਦੇ ਆ ਘਰ ਨੂੰ, ਚੱਲ ਕੇ ਬੱਚੇ ਦਿਖਾਉਣਾ ਨਾਲੇ ਮੈਂ ਸਾਰੇ। ਇੱਕ ਬੱਚਾ ਗਵਾਚਿਆ ਹੋਇਆ, ਉਹਨੂੰ ਵੀ ਦੂਰਬੀਨ ਨਾਲ ਦੇਖਣਾ ਹਲੇ ਵੀ ਉਹ ਲੈਂਟਰ ਤੇ ਬੈਠਾ ਜਾਂ ਨਹੀਂ, ਉਹਨੂੰ ਦੇਖਣ ਦਾ ਵੀ ਟਾਈਮ ਲੱਭਿਆ ਨਾ। ਉਹ ਉੱਡਿਆ ਵਾ, ਜੇ ਉੱਡਿਆ ਹੋਊਗਾ ਤਾਂ ਮੈਨੂੰ ਨਹੀਂ ਦਿਖਿਆ। ਚੱਲ ਕੇ ਲੈਨੇ ਆ ਰਿਪੋਰਟ। ਆ ਗਏ ਘਰੇ ਮੇਰੇ ਵੀਰੋ, ਚੱਲੇ ਆ ਕੋਠੇ ਤੇ। ਬੱਚਾ ਦੇਖਦੇ ਆ, ਕੀ ਪਤਾ ਕੱਲ੍ਹ ਵਾਲਾ ਆ ਕੇ ਬਹਿ ਹੀ ਗਿਆ ਹੋਵੇ। ਨਹੀਂ ਬੈਠਾ ਬਾਈ, ਉਹੀ ਪੰਜ ਬੈਠੇ ਆ ਪਰ ਜਿਹੜੇ ਖੁੱਲ੍ਹੇ ਬਿਠਾਏ ਆ। ਕੁਛ ਇਹਦੇ ਵਿੱਚ ਛੱਡੇ ਹੋਏ ਆ ਧੁੱਪ ਲਵਾਉਣ ਨੂੰ, ਕੁਛ ਇਹਦੇ ਵਿੱਚ। ਇਹ ਨੌ ਬੱਚੇ ਮੈਂ ਅੱਡ ਹੀ ਛੱਡਦਾ ਹੁੰਦਾ ਮੈਂ, ਜਿਹੜੇ ਬਾਅਦ ਚ ਬੰਦ ਕੀਤੇ ਸੀਗੇ। ਇਹ ਚ ਰਹਿੰਦੇ ਆ, ਬਾਕੀ ਸਾਰੇ ਇਹ ਚ ਰਹਿੰਦੇ ਆ। ਧੁੱਪ ਦੇ ਨਜ਼ਾਰੇ ਲੈ ਰਹੇ ਆ ਪੂਰੇ ਫੁੱਲ। ਇਹਨਾਂ ਨੂੰ ਤਾੜਾਂਗੇ 1, 1:30 ਵਜੇ। ਉਹ ਆਏ ਨਹੀਂ ਆਪਣੇ, ਇਹਨਾਂ ਨੂੰ ਵੀ ਨਹੀਂ ਛੇੜਨਾ ਕਿਉਂਕਿ ਇੱਧਰ ਆਪਣਾ ਸਰੀਆਂ ਦਾ ਖੜਕਾ ਬਾਹਲਾ ਹੁੰਦਾ। ਦੇਖੋ, ਆਹ ਬੱਚੇ ਬੈਠੇ ਆਪਣੇ ਆਰਾਮ ਨਾਲ ਖੁੱਲ੍ਹੇ, ਇਹਨਾਂ ਨੂੰ ਆਰਾਮ ਨਾਲ ਧੁੱਪ ਸੇਕ ਰਹੇ ਆ। ਆਹ ਇੱਧਰ ਧੁੱਪ ਸੇਕ ਰਹੇ ਆ, ਆਤਿਸ਼ਬਾਜ਼ੀਆਂ ਵੀ ਧੁੱਪ ਸੇਕ ਰਹੀਆਂ। ਦੇਖੋ, ਇਹ ਪੰਜ ਸੱਤ ਬਚੀਆਂ ਨੇ ਬਸ, ਬਾਕੀ ਸਾਰੀਆਂ ਮੁੱਕ ਮੁੱਕ ਗਈਆਂ। ਤੇ ਹੁਣ ਬਸ ਇੱਕੋ ਬੱਚੇ ਦੀ ਵੇਟ ਆ ਕੱਲ੍ਹ ਦੀ। ਜੇ ਉਹ ਕੱਲ੍ਹ ਬਹਿ ਵੀ ਗਿਆ ਸੀਗਾ ਆ ਕੇ, ਤਾੜਨ ਵੇਲੇ ਉੱਡ ਗਿਆ ਤੇ ਲੰਗਰ ਤੇ ਚਲੇ ਗਿਆ। ਲੰਗਰ ਤੋਂ ਫੇਰ ਸਿੱਧਾ ਆਇਆ ਛਤਰੀਆਂ ਵੱਲ, ਫੇਰ ਵਾਪਸ ਮੁੜ ਗਿਆ। ਯਾਨੀ ਕਿ ਘਰ ਦਾ ਉਹਨੂੰ ਪੂਰਾ ਪੂਰਾ ਪਤਾ, ਪਰ ਉਹ ਘਰੇ ਨਹੀਂ ਆ ਰਿਹਾ। ਇੱਕ ਉਹ ਚਿੱਟਾ ਜਿਹਾ ਬੈਠਾ ਵਾ, ਤੇ ਇੱਕ ਇੱਧਰ ਬੈਠਾ ਪਿੱਛੇ ਇਹਨੂੰ। ਇਹਨਾਂ ਦੋਨਾਂ ਚੋਂ ਇੱਕ ਬੱਚਾ ਆਪਣਾ ਵਾ। ਹੁਣ ਮੈਂ ਦੂਰਬੀਨ ਨਾਲ ਪ੍ਰੋਪਰ ਚੈੱਕ ਕਰੂੰਗਾ ਵੀ ਹੈ ਕਿਹੜਾ ਵਾ, ਫੇਰ ਆਪਾਂ ਨੂੰ ਪਤਾ ਲੱਗ ਜੂ ਵੀ ਚੱਲ ਬੈਠਾ ਵਾ ਉੱਥੇ, ਕਿਸੇ ਤੇ ਉਤਰਿਆ ਨਹੀਂਗਾ। ਉਹ ਉੱਡ ਖੜਿਆ ਬੱਚਾ ਬਾਈ ਆਪਣਾ। ਇਹ ਆਹ ਫਿਰਦਾ ਬੱਚਾ ਆਪਣਾ ਉੱਡਿਆ, ਹੁਣ ਲੰਗਰ ਤੋਂ ਉੱਡਿਆ। ਆ ਜਾ, ਆ ਜਾ, ਸਿੱਧਾ ਘਰ ਵੱਲ ਨੂੰ ਆ ਰਿਹਾ ਹੁਣ ਤਾਂ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਗਿਆ। ਆਪਾਂ ਇਹ ਤੇ ਆਹੀ ਹਿਲਾ ਲੈਣੀ ਆ। ਆ ਆ ਗਿਆ, ਉਹ ਹੋ ਜਾਂਦਾ। ਅੱਜ ਵੀ ਮੈਨੂੰ ਲੱਗਦਾ ਸ਼ਾਇਦ ਹੀ ਆਵੇ, ਜਿਹੜੇ ਹਿਸਾਬ ਨਾਲ ਹਾਲਾਤ ਐ ਇਹਦੇ, ਘਰ ਵੱਲ ਨੂੰ ਆਉਂਦਾ ਹੀ ਨਹੀਂ। ਓ ਹੋ ਹੋ, ਛਤਰੀ ਡੱਪਣੀ ਆ। ਜਿਹੜੇ ਹਿਸਾਬ ਨਾਲ ਇਹਦੇ ਹਾਲਾਤ ਆ, ਘਰ ਵੱਲ ਨੂੰ ਅੱਜ ਵੀ ਨਹੀਂ ਆ ਰਿਹਾ ਇਹ। ਇਹਨੇ ਅੱਜ ਵੀ ਠੰਡ 'ਚ ਹੀ ਰਹਿਣਾ ਲੱਗਦਾ। ਆ ਆ ਗਿਆ ਹੁਣ ਤਾਂ ਘਰ ਤੇ। ਆ ਜਾ, ਜਾ, ਜਾ। ਆਪਾਂ ਹਿਲਾਤੇ ਮਾੜੇ ਜਿਹੇ, ਸ਼ਾਇਦ ਇਹਨਾਂ ਨੂੰ ਦੇਖ ਕੇ ਆ ਜਾਵੇ। ਆਹ ਦੇਖੋ, ਭੂਰੀ ਕਾਂ ਆਪਣੀ ਘੁੱਗੀ ਉੱਡ ਖੜੀ ਕਾਲੀ ਕਾਂਤ ਵਾਲੀ। ਇਹ ਥੋੜੇ ਘੁੱਗੀ ਆਪਣੀ ਉੱਡ ਖੜੀ ਬਾਈ ਕਾਲੀ ਕਾਂਤ ਵਾਲੀ। ਘੁੱਗੀ ਤੇ ਇਹ ਜਿਹੜਾ ਆਪਣਾ ਕੱਲ੍ਹ ਦਾ ਬਾਹਰ ਹੈ ਭਾਈ ਹੋਈ ਆ। ਆਹ ਕਾਲੀ ਪੇਟੀ ਵਾਲਾ ਵੀ ਉੱਡ ਖੜਿਆ। ਆਹ ਥੋੜਾ ਜਿਹਾ ਗਲਤ ਹੋ ਗਿਆ ਕੰਮ, ਇਹਨਾਂ ਵਿੱਚੋਂ ਹਿਲਾਉਣੇ ਪੈਣੇ ਆ। ਕਾਲੀ ਪੇਟੀ ਵਾਲਾ ਛੋਟਾ ਜਿਹਾ ਬੱਚਾ ਵਾ, ਜਿਹੜਾ ਆਪਣਾ ਕੱਲ੍ਹ ਦਾ ਬਾਹਰ ਆ ਉਹ ਵੀ ਛੋਟਾ, ਇਹਨਾਂ ਨੇ ਮੁੜ ਕੇ ਹੋਰ ਦੋਨੇ ਹੀ ਖਰਾਬ ਕਰਨ ਲੱਗ ਜਾਣਾ। ਕਾਲੀ ਪੇਟੀ ਵਾਲਾ ਆ ਗਿਆ। ਆ ਜਾ, ਆ ਜਾ, ਆ ਜਾ। ਛਤਰੀ ਵਾਲਾ ਵੀ ਨਹੀਂ ਇੱਕ ਤਾਂ ਮੈਂ ਲੈ ਕੇ ਆਇਆ, ਹੋਰ ਨਾ ਕਿਤੇ ਕੰਮ ਗਲਤ ਹੀ ਹੋ ਜੇ। ਇਹਨਾਂ ਨੂੰ ਵੀ ਹਿਲਾ ਲੈਨੇ ਆ, ਇਹਨਾਂ ਦਾ ਲਾਹਾ ਲੈਨੇ ਆ ਹੁਣ। ਕਿੱਧਰ ਗਿਆ? ਉਹ ਚਲੇ ਗਿਆ ਕਾਲੀ ਪੇਟੀ ਵਾਲਾ ਤਾਂ। ਆ ਆ ਗਿਆ। ਆ ਦੇ। ਕੱਲ੍ਹ ਵਾਲਾ ਹਲੇ ਬੱਚਾ ਆਇਆ ਨਹੀਂ ਬਾਈ। ਇੱਧਰ ਆ ਦੋ ਬੱਚੇ ਹੋਰ ਉੱਡ ਗਏ, ਕਾਲੀ ਕਾਂਤ ਵਾਲਾ ਤੇ ਹਰੀ ਕਾਂਤ ਕਾਲੀ ਪੇਟੀ ਵਾਲਾ। ਹੁਣ ਇਹਨਾਂ ਦੋਨਾਂ ਨੇ ਸਿਆਪਾ ਪਾ ਦੇਣਾ ਆਪਾਂ ਨੂੰ। ਕੱਲ੍ਹ ਵਾਲਾ ਉਹ ਇੱਥੇ ਕੁ ਫਿਰਦਾ ਉਹ ਵੀ। ਆ ਲੈ, ਆਪ ਆ ਨੀਵਾਂ ਆ ਗਿਆ ਛਤਰੀਆਂ ਕੋਲੇ ਹੁਣ। ਆਹ ਦੇਖੋ, ਆਪ ਘਰਾਂ ਕੋਲੇ ਆ ਗਿਆ ਤੇ ਦੋ ਹੋਰ ਉੱਡ ਖੜੇ, ਦੋ ਉਹ ਉੱਪਰ ਫਿਰਦੇ ਆ। ਹੁਣ ਮੈਨੂੰ ਭੱਜ ਕੇ ਥੱਲੇ ਜਾਣਾ ਪੈਣਾ ਛਤਰੀ ਵਾਲਾ ਲੈਣ। ਆਹ ਬੱਚੇ ਵੀ ਹਿਲਾ ਹਿਲਾ ਦੇਖ ਲਏ ਮੈਂ, ਬੱਚੇ ਝਾਕ ਜਿਹੀ ਘੱਟ ਕਰਦੇ ਆ। ਹੁਣ ਮੈਨੂੰ ਜਾ ਕੇ ਛਤਰੀ ਵਾਲਾ ਚੱਕ ਕੇ ਲੈ ਕੇ ਆਉਣਾ ਪੈਣਾ ਥੱਲੋਂ ਫਟਾਫਟ, ਨਹੀਂ ਕੰਮ ਗਲਤ ਹੋ ਜਾਣਾ। ਜੇ ਮੈਂ ਇੰਨਾ ਛੋਟਾ ਬੱਚਿਆਂ ਨੂੰ ਹਿਲਾਉਣ ਲੱਗ ਗਿਆ, ਹੋਰ ਇਹ ਵੀ ਉੱਡ ਜਾਣ। ਹੁਣ ਮੈਨੂੰ ਫਟਾਫਟ ਛਤਰੀ ਵਾਲਾ ਚੱਕ ਕੇ ਲੈ ਕੇ ਆਉਣਾ ਪੈਣਾ। ਕੱਲ੍ਹ ਵਾਲਾ ਬੱਚਾ ਤਾਂ ਆ ਗਿਆ ਘਰਾਂ ਕੋਲੇ, ਤੇ ਦੂਜੇ ਦੋ ਬੱਚੇ ਉਹ ਉੱਚੇ ਆ ਹਲੇ। ਛਤਰੀ ਵਾਲਾ ਲਿਆਉਣੇ ਆ, ਉਹਨੂੰ ਲੰਬੀਆਂ ਭੜਕਾਈਆਂ ਮਾਰ ਲਾਂਗੇ ਤੇ ਇਹਨੂੰ ਲਾਹੁਣੇ ਆ। ਕਾਲੀ ਕਾਂਤ ਵਾਲੀ ਘੁੱਗੀ ਤਾਂ ਬਈ ਛਤਰੀ ਤੇ ਆ ਕੇ ਬਹਿ ਗਈ। ਕੱਲ੍ਹ ਵਾਲਾ ਆ ਫਿਰਦਾ, ਤੇ ਜਦੋਂ ਮੈਂ ਥੱਲੇ ਗਿਆ, ਮੇਰੇ ਹਿਸਾਬ ਨਾਲ ਲਗੜ ਪੈ ਗਈ ਆ ਕੇ, ਘੁੱਗੀ ਤਾਂ ਡਰਦੀ ਡਰਦੀ ਬਹਿ ਗਈ। ਘੁੱਗੀ ਜੀ ਪਹਿਲਾਂ ਆਪਣੀ ਉਹ ਉੱਥੇ ਡਿੱਗਦੀ ਫਿਰਦੀ ਸੀ, ਐਂ ਛੂਟਾਂ ਭਰੇ ਥੱਲੇ ਨੂੰ ਜਾਵੇ, ਜਿਵੇਂ ਪਤਾ ਨਹੀਂ ਉੱਤੇ ਇਹਦੇ ਕੀ ਆ ਗਿਆ ਹੋਵੇ। ਹੁਣ ਰਹਿ ਗਿਆ ਆਪਣਾ ਕਾਲੀ ਪੇਟੀ ਤੇ ਹਰੀ ਕਾਂਤ ਵਾਲਾ ਤੇ ਆਹ ਕੱਲ੍ਹ ਵਾਲਾ। ਕੱਲ੍ਹ ਵਾਲਾ ਤਾਂ ਪੂਰਾ ਮਸਤੀ 'ਚ ਫਿਰਦਾ, ਥਾਪੇ ਮਾਰਦਾ। ਪਤਾ ਨਹੀਂ ਇਹਨੂੰ ਕਾਹਦੀ ਮਸਤੀ ਚੜ੍ਹੀ ਆ, ਘਰੇ ਨਾ ਆਉਣ ਦੀ ਮਸਤੀ ਚੜ੍ਹ ਗਈ ਲੱਗਦਾ ਇਹਨੂੰ। ਤੇ ਹਰੀ ਆਹ ਆ ਗਿਆ ਆਪਣਾ ਕਾਲੀ ਪੇਟੀ ਤੇ ਹਰੇ ਟੂਸੇ ਵਾਲਾ ਵੀ। ਆਹ ਦੇਖੋ, ਉਹ ਜਹਾਜ਼ ਕਿੰਨੀ ਨੇੜੇ ਆ।
ਆ ਜਹਾਜ਼ ਕਿੰਨੇ ਨੇੜੇ ਦੀ ਲੰਘ ਰਿਹਾ ਲੈ, ਬਹੁਤ ਨੇੜੇ ਆ ਇਹ, ਰੀਅਲ ਚ ਦਿਖ ਰਿਹਾ। ਤੇ ਇੱਕ ਬੱਚਾ ਰਹਿ ਗਿਆ ਆਪਣਾ ਬਾਈ, ਇੱਧਰ ਨੂੰ ਗਿਆ ਉਹ ਬੱਚਾ, ਹਾਂ ਇੱਧਰ ਨੂੰ। ਤੇ ਬਸ ਕਾਲੀ ਪੇਟੀ ਹਰੇ ਟੂਸੇ ਵਾਲਾ ਬੱਚਾ ਰਹਿ ਗਿਆ ਕੱਲ੍ਹ ਵਾਲਾ, ਆਵੇ ਨਾ ਆਵੇ, ਇਹ ਆ ਜਾਣ ਹੋਰੇ, ਆਪਾਂ ਇਹਨੂੰ ਵੀ ਗਮਾ ਕੇ ਬਹਿ ਜਾਈਏ। ਕਾਲੀ ਪੇਟੀ ਵਾਲਾ ਫਾਈਨਲੀ ਬਾਈ ਘਰੇ ਆ ਗਿਆ। ਬਹੁਤ ਮਿਹਨਤ ਕੀਤੀ ਇਹਨੂੰ ਲਾਹੁਣ ਵਾਸਤੇ, ਸਾਰਾ ਪਿੰਡ ਗਾਹਤਾ ਰਗੜੇ ਰੁਗੜੇ ਮਾਰ ਕੇ ਤੇ ਐਂਡ ਤੇ ਹਨਾ ਉਹ ਪਿੱਪਲ ਦੀ ਸੇਧ ਨੂੰ ਸਿੱਧਾ ਐਂ ਘਰ ਵੱਲ ਆ ਗਿਆ। ਛਤਰੀਆਂ ਇਹਦੇ ਸਾਹਮਣੇ ਆ ਗਈਆਂ ਤਾਂ ਇਹ ਬੈਠਾ, ਨਹੀਂ ਤਾਂ ਇਹ ਆਪਣੇ ਘਰ ਤੀਕਰ ਹੀ ਨਹੀਂ ਪਹੁੰਚਿਆ, ਆਲੇ ਦੁਆਲੇ ਹੀ ਫਿਰੀ ਗਿਆ ਡਿੱਗਦਾ ਡਗਾਉਂਦਾ। ਬਾ ਮੈਨੂੰ ਵੀ ਐਂ ਸੀ ਵੀ ਇੱਕ ਵਾਰ ਜੇ ਘਰ ਤੇ ਆ ਗਿਆ ਨੇ ਆਪਣੇ ਬਹਿ ਜਾਣਾ ਵਾ, ਫੇਰ ਨਹੀਂ ਕਿਤੇ ਜਾਂਦਾ। ਬਸ ਜਦੋਂ ਹੀ ਘਰ ਤੇ ਆਇਆ ਤੇ ਜਦੀ ਇਹਨੇ ਛਤਰੀ ਪਛਾਣੀ ਤੇ ਆਪਦਾ ਗੁੱਛ ਮਾਰ ਕੇ ਬਹਿ ਗਿਆ। ਹੁਣ ਇਹਨੂੰ ਲੱਗਣ ਦਿੰਦੇ ਆ ਧੁੱਪ। ਘੁੱਗੀ ਵੀ ਬੈਠੀ ਆ ਡਰੀ ਲਗੜ ਤੋਂ, ਇਹਨਾਂ ਬੱਚਿਆਂ ਦੇ ਪਿੱਛੇ ਬੈਠੀ ਆ। ਤੇ ਜਿਹੜਾ ਕੱਲ੍ਹ ਦਾ ਬਾਹਰ ਆ ਬੱਚਾ, ਉਹ ਉੱਡ ਉੱਡ ਕੇ ਇੱਥੇ ਵਧੀਆ ਗੇੜੇ ਗੂੜੇ ਦੇ ਕੇ, ਛਤਰੀਆਂ ਛੁਤਰੀਆਂ ਦੇ ਕੇ, ਨੀਵਾਂ ਹੋ ਕੇ ਤੇ ਆਪਦਾ ਵਿਰਾਜਮਾਨ ਹੋ ਗਿਆ ਲੈਂਟਰ ਤੇ। ਉਹ ਬੈਠਾ ਦੇਖੋ ਖੂੰਜੇ 'ਚ। ਤੇ ਲਗੜ ਬਾਈ ਪੈ ਗਈ ਸੀਗੀ ਇੱਥੇ, ਪਈ ਹੋਰ ਕਿਸੇ ਦੇ ਬੱਚੇ ਨੂੰ ਸੀਗੀ, ਆਪਾਂ ਬੰਬ ਨਹੀਂ ਚਲਾਇਆ, ਚੱਲਿਆ ਹੀ ਨਹੀਂ, ਆਪਾਂ ਤਾਂ ਇਹਨੂੰ ਲਾਹੁੰਦੇ ਸੀਗੇ, ਟਾਈਮ ਨਹੀਂ ਲੱਗਿਆ ਬੰਬ ਬੁੰਬ ਚਲਾਉਣ ਦਾ। ਲਗੜ ਨੇ ਪਰ ਫੜਿਆ ਕੋਈ ਨਹੀਂ ਬੱਚਾ। ਉਹ ਦੋ ਉੱਚੇ ਫਿਰਦੇ ਆ ਕਿਸੇ ਦੇ, ਯਾਨੀ ਕਿ ਲਗੜ ਨੇ ਕੇਰਾਂ ਸਾਰੇ ਡਰਾਤੇ। ਆਪਣੇ ਵਾਲਾ ਕਾਲੀ ਪੇਟੀ ਹਰੀ ਕਾਂਤ ਵਾਲਾ ਵੀ ਡਰ ਗਿਆ ਸੀਗਾ, ਇੱਧਰ ਫਿਰਦਾ ਸੀਗਾ, ਜਦੋਂ ਲਗੜ ਪਈ ਐਂ ਗਿਆ ਸ਼ੂਟ ਮਾਰ ਕੇ ਉੱਧਰ ਨੂੰ। ਆਪਣਾ ਆ ਗਿਆ। ਘੁੱਗੀ ਫੇਰ ਉੱਡ ਖੜੀ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਸ ਬੈਠੀ ਰਹਿ। ਹੁਣ ਆਪਾਂ ਕੋਈ ਬੱਚਾ ਨਹੀਂ ਛੇੜਨਾ, ਕਿਉਂਕਿ ਫਿਰਦੀ ਆ ਲਗੜ ਤੇ ਗਮਾਚ ਵੀ ਸਕਦੇ ਆ ਬੱਚੇ ਆਪਣੇ। ਇਹ ਪਤਾ ਨਹੀਂ ਕਿਉਂ ਆਹ ਵਾਲੇ ਬੱਚੇ ਕੀ ਕਰੀ ਜਾਂਦੇ ਆ, ਆਲੇ ਦੁਆਲੇ ਹੀ ਜਾਈ ਜਾਂਦੇ ਆ ਵੀ ਤੁਸੀਂ ਘਰੇ ਬੈਠੋ ਸਿੱਧਾ ਉੱਡ ਉੱਡ ਕੇ। ਇਹ ਥੋੜੇ ਛੋਟੇ ਆ, ਸਿਰੇ ਵਾਲੀ ਕੰਨੀ ਹਲੇ ਇੰਨੀ ਇੰਨੀ ਰਹਿੰਦੀ ਆ, ਇਹ ਤਾਂ ਜਦੋਂ ਉਰੇ ਪਰੇ ਚਲੇ ਜਾਂਦੇ ਆ, ਘਰ ਤੱਕ ਪਹੁੰਚ ਨਹੀਂ ਪਾਉਂਦੇ। ਜਿਹੜਾ ਕੱਲ੍ਹ ਦਾ ਬਾਹਰ ਆ, ਉਹ ਵੀ ਛੋਟਾ ਹੀ ਆ ਹਲੇ, ਤਾਂ ਹੀ ਉਹ ਘਰੇ ਨਹੀਂ ਆਉਂਦਾ, ਪਰ ਉਹ ਮਸਤੀ 'ਚ ਉਹਨੂੰ ਘਰ ਦਾ ਪੂਰਾ ਪਤਾ ਵਾ। ਇਹ ਚੱਲ ਆ ਗਏ ਘਰੇ ਆਪਣੇ। ਇੱਧਰ ਧੁੱਪ ਲੱਗੀ ਜਾਂਦੀ ਆ, ਸ਼ੁਕਰ ਕਰੋ ਕਾਲੀ ਪੇਟੀ ਤੇ ਹਰੀ ਕਾਂਤ ਵਾਲਾ ਗਾ ਨਵੇਂ ਜੋੜੇ ਦਾ ਸੀਗਾ, ਵਧੀਆ ਆ ਗਿਆ। ਇੱਕ ਵਾਰ ਮੈਨੂੰ ਬਸ ਐਂ ਸੀ ਵੀ ਘਰ ਤੇ ਆ ਜਾਵੇ, ਘਰ ਤੇ ਹੀ ਬਹੁਤ ਟਾਈਮ ਬਾਅਦ ਆਇਆ ਇਹ, ਆਲੇ ਦੁਆਲੇ ਰਗੜੇ ਰੁਗੜੇ ਮਾਰੀ ਗਿਆ, ਟਾਵਰ ਵੱਲ ਨੂੰ ਗਿਆ, ਕਦੇ ਉਹ ਖੂੰਜੇ ਚਲੇ ਜਾਂਦਾ ਸੀ, ਕਦੇ ਇੱਧਰ ਚਲੇ ਜਾਂਦਾ ਸੀਗਾ, ਆਹ ਘਰ ਤੇ ਨਹੀਂ ਆਉਂਦਾ ਸੀ। ਜਦੋਂ ਹੀ ਘਰ ਤੇ ਆਇਆ ਤੇ ਜਦੀ ਗੁੱਛ ਮਾਰ ਕੇ ਛਤਰੀ ਪਛਾਣ ਕੇ ਬਹਿ ਗਿਆ। ਉਹ ਦੇਖੋ ਹੁਣ ਖਾਜ ਖੂਜ ਕਰੀ ਜਾਂਦਾ। ਤੇ ਇੱਕ ਬਾਬਿਓ ਆਪਾਂ ਦੋ ਛਤਰੀਆਂ ਇਹ ਹੋ ਗਈਆਂ, ਇੱਕ ਆਪਾਂ ਆਹ ਗੁੱਛ 'ਚ ਲਾਉਣੇ ਆ ਸਾਰੇ ਕੋਠੇ ਤੇ ਐਂ ਛਤਰੀਆਂ, ਇੱਕ ਉਹ ਖੂੰਜੇ, ਇੱਕ ਆਹ ਖੂੰਜੇ ਹੋ ਜੂਗੀ, ਐਂ ਫੈਲ ਕੇ ਜੇ ਛਤਰੀਆਂ ਲਾਉਣੇ ਆ। ਕਈ ਵਾਰ ਛਤਰੀਆਂ ਦੋ ਖੜੀਆਂ ਨੇ, ਦੋ ਕਰਕੇ ਨਹੀਂ ਆਉਂਦੇ, ਆਪਾਂ ਛਤਰੀਆਂ ਤਿੰਨ ਚਾਰ ਕਰ ਦੇਣੀਆਂ। ਹੁਣ ਆਹ ਛਤਰੀ ਵੱਡੀ ਛਤਰੀ ਆ, ਇਹਨੂੰ ਉੱਚਾ ਬਾਂਸ ਪਾ ਕੇ ਇੱਧਰ ਖੜੀ ਕਰਦੇ ਆ ਜਾਂ ਉਹਨਾਂ ਚੋਂ ਇੱਧਰ ਖੜੀ ਕਰਦੇ ਆ। ਇੱਕ ਛਤਰੀ ਲਾਤੀ ਇੱਧਰ, ਇੱਕ ਲਾਤੀ ਇੱਧਰ, ਇੱਕ ਲਾਤੀ ਇੱਧਰਲੇ ਖੂੰਜੇ 'ਚ। ਹੁਣ ਦੂਰ ਦੂਰ ਕਰਕੇ ਲਾਤੀਆਂ ਵੀ ਜੇ ਬੱਚਾ ਉੱਡੇ ਐਂ ਛਤਰੀ ਛੁਤਰੀ ਤੇ ਐਂ ਕੋਠੇ ਤੇ ਫੁੱਲ ਗੇੜਾ ਜਿਹਾ ਦੇ ਕੇ ਬੈਠੇ। ਆਹ ਥੋੜਾ ਜਿਹਾ ਬਾਂਸ ਨੀਵਾਂ ਬਸ ਕੱਲਾ, ਬਾਕੀ ਆਹ ਇੱਕ ਦੂਜੇ ਦੇ ਬਰੋਬਰ ਆ ਛਤਰੀਆਂ। ਇੰਨੀ ਕੁ ਬਹੁਤ ਆ, ਇੱਕ ਅੱਧੀ ਛਤਰੀ ਜੇ ਹੋਰ ਹੁੰਦੀ। ਮੈਂ ਕੱਪੜਾ ਨਹੀਂ ਲਾਇਆ, ਛਤਰੀ ਤਾਂ ਹੈਗੀ ਆ, ਕੱਪੜੇ ਵੀ ਆਪਣੇ ਕੋਲ ਬਣੇ ਪਏ ਆ।
ਇੱਕ ਛਤਰੀ ਜਿਵੇਂ ਆਪਣੇ ਕੋਲ ਆਹ ਤਿਆਰ ਪਈ ਆ, ਇਹਦੇ ਸਿਰਫ ਕੱਲਾ ਕੱਪੜਾ ਲਾਉਣਾ। ਇਹਦੇ ਕੱਪੜਾ ਲੱਗਿਆ ਹੁੰਦਾ ਨਾ, ਇੱਕ ਇੱਥੇ ਵਿਚਾਲੇ ਖੜ੍ਹੀ ਕਰ ਦਿੰਦੇ ਆ ਐਂ। ਇਹ ਚਲੋ ਗਰਮੀਆਂ ਚ ਲਾ ਲਾਂਗੇ, ਹੁਣ ਆਪਾਂ ਐਂ ਸਾਰ ਲੈਣਾ। ਆ ਇੰਨੇ ਬੱਚੇ ਬੈਠੇ ਆ, ਬਾਕੀ ਬੱਚਿਆਂ ਨੂੰ ਗੁੰਮਣਾ ਨਹੀਂ ਚਾਹੀਦਾ ਹੁਣ ਕਿਤੇ ਵੀ। ਇੰਨਾ ਇਹਨਾਂ ਨੂੰ ਪ੍ਰਬੰਧ ਕਰ ਰਹੇ ਆ। ਦੇਖੋ, ਬੱਚੇ ਹੀ ਬੱਚੇ ਕੀਤੇ ਪਏ ਆ, ਇਹਨਾਂ ਨੂੰ ਗੁੰਮਣਾ ਨਹੀਂ ਚਾਹੀਦਾ ਹੁਣ। ਹਰੀ ਪੇਟੀ, ਕਾਲੀ ਪੇਟੀ ਕਾ ਹਰੀ ਕਾਂਤ ਵਾਲਾ ਤਾਂ ਆ ਗਿਆ, ਚਲੋ ਗੁੰਮਿਆ ਨਹੀਂਗਾ, ਗੇੜੇ ਗੂੜੇ ਕੱਢ ਕੇ। ਬੱਚਾ ਆਪਣਾ ਬਾਈ ਲੰਗਰ ਤੇ ਹੀ ਬੈਠਾ ਵਾ, ਹੁਣ ਤਾਂ ਬੈਠਾ ਵੀ ਨਹੀਂ ਦੀਂਹਦਾ, ਕਿੱਧਰ ਚਲ ਗਿਆ, ਪਰੇ ਉਰੇ ਬੈਠਾ। ਆਹ ਥੱਲੇ ਤਾਂ ਕੋਈ ਹੋਰ ਬੈਠਾ ਰੱਤਾ, ਇਹ ਨਹੀਂ ਆਪਣਾ ਹੈਗਾ। ਬਾਕੀ ਆਹ ਬੱਚੇ ਆਪਣੇ ਛਤਰੀਆਂ ਤੇ ਹੀ ਬੈਠੇ ਆ, ਇੱਧਰਲੀਆਂ ਤੇ ਆ ਕੇ ਉੱਡ ਕੇ ਉੱਧਰੋਂ ਤਿੰਨ ਛਤਰੀਆਂ ਖੜ੍ਹੀਆਂ। ਹੁਣ ਆਹ ਬੱਚਿਆਂ ਨੂੰ ਬਸ ਥੱਲੇ ਲੈ ਜਾਣ ਦਾ ਟਾਈਮ ਹੋ ਚੱਲਿਆ, 2 ਵੱਜ ਗਏ। ਜੇ ਮੇਰੇ ਨਾਲ ਇੱਕ ਬੰਦਾ ਕੋਈ ਹੋਰ ਹੁੰਦਾ, ਅੱਜ ਪਾਊਡਰ ਪਾਉਣਾ ਸੀ ਇਹਨਾਂ ਦੇ ਪੱਲਿਆਂ ਤੇ ਮਾੜਾ ਜਿਹੜਾ ਜੂਆਂ ਤੋਂ ਹੁੰਦਾ ਵਾ, ਅੱਜ ਉਹ ਵੀ ਰਹਿ ਜਾਣਾ ਆਪਣਾ। ਜੇ ਦੇਵ ਆ ਜਾਵੇ, ਦੇਵ ਨੇ ਆਉਣਾ 3 ਵਜੇ, ਹੁਣ ਵੱਜੇ 2, ਘੰਟਾ ਪਿਆ, ਜਾਨੂੰ ਮੁੜ ਕੇ ਦਾਣੇ ਪਾਉਣ ਦਾ ਟਾਈਮ ਹੋ ਜਾਣਾ। ਕੱਲ੍ਹ ਨੂੰ ਆਪਣੇ ਇੱਧਰ ਪੈਣਾ ਲੈਂਟਰ, ਜਾਣੀ ਕਿ ਫਿਰ ਪਾਊਡਰ ਵਾਲਾ ਕੰਮ ਗਿਆ ਪਰਸੋਂ ਤੇ, ਪਰਸੋਂ ਨੂੰ ਕਰਨਾ ਪੈਣਾ ਪਾਊਡਰ ਵਾਲਾ ਕੰਮ। ਕੱਲ੍ਹ ਵਾਲਾ ਬੱਚਾ ਬਈ ਬਾਈ ਆਪੇ ਹੀ ਆ ਕੇ ਬਹਿ ਗਿਆ, ਉਹ ਦੇਖੋ ਬਿਨਾਂ ਭੜਕਾਏ ਤੇ ਆਪਣੇ ਆਪ ਛਤਰੀ ਤੇ ਬਹਿ ਗਿਆ। ਹੁਣ 2:30 ਵੱਜਣ ਵਾਲੇ ਆ ਬਸ, ਸਾਰੇ ਬੱਚੇ ਬਾਰੀ ਬਾਰੀ ਕਰਕੇ ਥੱਲੇ ਲੈ ਕੇ ਚੱਲਦੇ ਆ। ਆਹ ਬੱਚੇ ਵੀ ਲੈ ਕੇ ਚੱਲਦੇ ਆ, ਆਹ ਬੱਚੇ ਵੀ, ਤੇ ਉਹਨਾਂ ਨੂੰ ਵੀ ਤਰੀਕੇ ਜਿਹੇ ਨਾਲ ਤਾੜਦੇ ਆ ਵੀ ਦੁਬਾਰੇ ਨਾ ਉੱਡੇ ਕੋਈ। ਫੇਰ ਚੱਲਦੇ ਆ, ਫੇਰ ਆਪਾਂ ਬੱਚਿਆਂ ਨੂੰ ਤਾੜ ਕੇ ਦਾਣਾ ਪਾਣੀ ਪਾ ਕੇ ਵਿਹਲੇ ਹੋ ਕੇ ਇੱਧਰ ਪੈਪਾਂ ਪੂਪਾਂ ਪਾਵਾਂਗੇ। ਬੋਰੀਆ ਬਾਈ ਪਹੁੰਚਣ ਵਾਲਾ ਬਸ, ਆ ਹੀ ਗਿਆ, ਸਕੂਟਰ ਆ ਗਿਆ, ਫੇਰ ਪੈਪਾਂ ਪੂਪਾਂ ਪਾਵਾਂਗੇ। ਹਾਂ, ਬੱਚੇ ਬਾਈ ਬਾਹਲਾ ਔਖਾ ਕਰਦੇ ਆ ਤਾੜਨ ਵੇਲੇ। ਦੁਬਾਰੇ ਉੱਡ ਗਿਆ, ਕੱਲ੍ਹ ਦਾ ਬਾਹਰ ਰਹਿ ਕੇ ਵੀ ਹੁਣ ਦੁਬਾਰੇ ਫੇਰ ਉੱਡ ਗਿਆ, ਨਾਲ ਕਾਲੀ ਕਾਂਤ ਵਾਲੇ ਆਪਦੇ ਭਰਾ ਨੂੰ ਵੀ ਲੈ ਗਿਆ। ਬਾਹਲਾ ਤੰਗ ਕਰਦੇ ਆ। ਇੱਕ ਤੜਿਆ ਬਾਹਰ ਕਮਰੇ 'ਚ, ਬਸ ਇਹਨੂੰ ਫੜਦੇ ਆ, ਇਹ ਵੀ ਬਾਹਰ ਨੂੰ ਆਉਣ ਨੂੰ ਫਿਰਦਾ, ਨਿਕਲ ਗਿਆ ਬਾਹਰ ਚੱਕ। ਬਾਈ ਬਾਹਲਾ ਔਖਾ ਕਰਦੇ ਆ ਇਹ, ਪੁਰਾਣੇ ਬੱਚਿਆਂ ਨੇ ਕਦੇ ਨਹੀਂ ਇੰਨਾ ਔਖਾ ਕੀਤਾ ਤਾੜਨ ਵੇਲੇ ਜਿੰਨਾ ਆਹ ਕਰਦੇ ਆ। ਹੁਣ ਆਹ ਉੱਡ ਗਏ, ਹੁਣ ਆਹ ਛਤਰੀ ਦੁਬਾਰੇ ਉੱਥੇ ਪਾਉਣੀ ਪੈਣੀ ਆ। ਬਾਹਲਾ ਤੰਗ ਕਰਦੇ ਆ ਇਹ ਬੱਚੇ ਤਾਂ ਬਾਈ। ਇੰਨੇ ਬੱਚੇ ਗਜਾ ਕੇ ਬੰਦ ਕਰਤੇ, ਪਰ ਇੰਨਾ ਤੰਗ ਨਹੀਂ ਕਿਸੇ ਨੇ ਕੀਤਾ ਜਿੰਨਾ ਆਹ ਤੰਗ ਕਰਦੇ ਆ। ਉਹ ਸਾਊ ਵੱਧ ਸੀਗੇ, ਇਹ ਥੋੜ੍ਹੇ ਚਲਾਕ ਵੱਧ ਨੇ। ਹੁਣ ਛਤਰੀ ਫੇਰ ਖੜ੍ਹੀ ਕਰਦਾ, ਬਿਠਾਉਣਾ ਉਹਨਾਂ ਨੂੰ। ਨਾਲ ਆਪਦੇ ਭਾਈ ਨੂੰ ਵੀ ਲੈ ਕੇ ਉੱਡ ਗਿਆ, ਆਪ ਕੱਲ੍ਹ ਦਾ ਅੱਜ ਆਇਆ। ਤਿੰਨ ਬੱਚੇ ਤਾੜ ਲਏ ਬਾਈ ਬਹੁਤ ਮੁਸ਼ਕਲ ਨਾਲ। ਇੱਕ ਆਹ ਰੱਤਾ ਤਾੜ ਲਿਆ, ਇੱਕ ਉਹ ਰੱਤਾ ਤਾੜ ਲਿਆ, ਇੱਕ ਤਾੜ ਲਿਆ ਆਹ ਡੰਡਿਆਂ ਵਾਲਾ ਆਪਣਾ, ਬਹੁਤ ਮੁਸ਼ਕਲ ਨਾਲ ਤਾੜਿਆ ਇਹ। ਜਿਹੜੇ ਉੱਡ ਗਏ ਸੀਗੇ ਉਹ ਵੀ ਆ ਕੇ ਬਹਿ ਗਏ। ਹੁਣ ਤਿੰਨ ਬੈਠੇ ਆ, ਤਿੰਨੇ ਹੀ ਆਹ ਛਤਰੀ ਤੇ, ਤੇ ਇਹ ਵਾਲੀ ਤਾੜਨੇ ਆ ਇਕੱਲੇ। ਫੇਰ ਉੱਡ ਗਏ ਬਾਈ, ਆ ਗਿਆ ਫੇਰ। ਹੁਣ ਤਾਂ ਇਹ ਭੁੱਖਾ ਵਾ, ਹੁਣ ਨਹੀਂ ਬਾਹਲਾ ਉੱਡਦਾ। ਆ ਮੈਂ ਡੋਲੀ ਤੇ ਛਤਰੀ ਰੱਖੀ ਆ, ਉਹ ਛਤਰੀ ਟੇਢੀ ਕਰਕੇ ਇਹ ਛਤਰੀ ਤੇ ਬਿਠਾ ਕੇ ਤੇ ਆ ਡੋਲੀ 'ਚ ਤਾੜਨ ਦੀ ਕੋਸ਼ਿਸ਼ ਕਰ ਰਿਹਾ, ਨਾਲੇ ਇਹਨਾਂ ਨੂੰ ਪਤਾ ਲੱਗ ਜੂ ਤਾੜਨਾ। ਉਹ ਤਿੰਨ ਤਾਂ ਮੈਂ ਤਾੜ ਲਏ, ਆ ਦੋਨੇ ਦੁਬਾਰੇ ਉੱਡ ਗਏ ਭਾਈ ਭਾਈ। ਇਹ ਬੈਠਣ ਫੇਰ ਇਹਨਾਂ ਨੂੰ ਤਾੜਾਂ ਮੈਂ। ਇੱਕ ਆਹ ਆਉਂਦਾ ਵਾ, ਜਿਹੜਾ ਕੱਲ੍ਹ ਵਾਲਾ ਵਾ, ਜਿਹੜਾ ਬਾਹਰ ਫਿਰਦਾ ਸੀ, ਉਹ ਆ ਇਹ। ਇਹਦਾ ਭਾਈ ਆ ਆ ਗਿਆ, ਆ ਗਿਆ ਤਾਂ ਗੁੱਛ ਜਿਹੀ ਭਰ ਕੇ। ਲੈ ਬਹਿ ਜਾਓ, ਬਹਿ ਜਾਓ ਯਾਰ, ਮੈਂ ਤਾੜਾਂ ਤੁਹਾਨੂੰ ਫਟਾਫਟ। ਕੱਲ੍ਹ ਵਾਲਾ ਬੱਚਾ ਬਾਈ ਆ ਗਿਆ ਘਰੇ, ਬਹੁਤ ਔਖਾ ਤੜਿਆ।
ਬਾਹਲਾ ਜ਼ਿਆਦਾ ਔਖਾ। ਆਹ ਛਤਰੀ ਤੇ ਬੈਠਾ ਸੀ, ਛਤਰੀ ਟੇਢੀ ਕਰਕੇ ਸਿੱਧੀ ਐ ਵਿੱਚ ਨੂੰ ਮਾਰੀ, ਸਿੱਧਾ ਟੈਂਕੀ ਤੇ ਬਹਿ ਗਿਆ। ਬਾਹਲੀ ਮਿਹਨਤ ਜੱਦੋ ਜਹਿਦ ਕਰਕੇ ਤਾੜਿਆ। ਹੁਣ ਸਾਰੇ ਬੱਚੇ ਥੱਲੇ ਲੈ ਕੇ ਚੱਲਦਾ, ਛਤਰੀਆਂ ਛੁਤਰੀਆਂ ਨਾਲੇ ਅੰਦਰ ਲਾਉਣਾ। ਇੱਕ ਗੇੜਾ ਲਾ ਜਾਂਦਾ ਬਾਈ ਥੱਲੇ, ਦੂਜਾ ਗੇੜਾ ਲਾਉਣ ਲਾਏ ਆ। ਬੱਚੇ ਸਾਰੇ ਲੈ ਜਾਣੇ ਹੁਣ ਆਹ ਗੇੜੇ। ਛਤਰੀ ਆ ਜਿਹੜਾ, ਛਤਰੀ ਵਾਲਾ ਜਿਹੜਾ ਧੁੱਪ ਲਵਾਉਣ ਵਾਲਾ ਜਾਲ ਹੁੰਦਾ, ਇੱਕ ਉਹ ਲੈ ਕੇ ਆਵਾਂਗੇ ਹੁਣ। ਆਹ ਰਹਿ ਗਏ ਬਸ, ਹੁਣ ਇਹ ਵੀ ਲੈ ਜਾਣੇ ਆਪਾਂ ਸਾਰੇ।
ਲੋ ਵੀ ਮਿੱਤਰੋ, ਬੱਚਿਆਂ ਨੂੰ ਪਾਣੀ ਪਿਲਾਈ ਜਾਂਦੇ ਆ। ਤੇ ਜਿਹੜਾ ਆਹੋ, ਕੱਲ ਜਿਹੜਾ ਸ਼ਾਮ ਦਾ ਬੱਚਾ ਸੀਗਾ, ਉਹ ਵੀ ਬਹਿ ਗਿਆ।
ਇਹਨਾਂ ਨੂੰ ਹਲੇ ਪੀਣਾ ਨਹੀਂ ਆਉਂਦਾ, ਛੋਟਾ ਹੈ। ਬਹੁਤ ਤੰਗ ਕੀਤਾ ਮੈਂ, ਤਾੜਿਆ ਬਹੁਤ ਮੈਥੋਂ ਔਖਾ।
ਅੱਛਾ।
ਵੀਡੀਓ 'ਚ ਤਾਂ ਬਾਕੀਆਂ ਨੇ ਸਾਰਿਆਂ ਦਾ ਦੇਖ ਲਿਆ ਹੋਣਾ ਵੀ ਕਿੰਨਾ ਔਖਾ ਤਾੜਿਆ ਉਹ।
ਲਓ ਵੀ ਕਹਿੰਦੇ ਹੁਣ ਆਪਾਂ ਆਰਕੀਟੈਕਟ ਵਾਲਾ ਕੰਮ ਵੀ ਸ਼ੁਰੂ ਕਰਤਾ। ਦੇਖੋ, ਸਾਰਾ ਕੁਝ, ਸਾਰਾ ਕੁਝ ਕਰਿਆ ਕਰਨਾ।
15-17 ਪੱਖੇ ਆ, ਪੱਖੇ ਵੀ 15-17, ਲਾਈਟਾਂ ਕੱਲੀਆਂ 37 ਆ ਥੱਲੇ।
ਹਾਂ।
ਚਾਨਣ ਹੀ ਚਾਨਣ, ਚਾਹੇ ਉਹ ਬਣਾ ਲਾ ਡੈਂਟਿੰਗ ਮੈਂਟਿੰਗ ਵਾਲਾ ਸਟੋਰ ਥੱਲੇ।
ਆਹੋ, ਸਹੀ ਗੱਲ ਆ।
ਸੈਟਿੰਗ।
ਟਿਊਬਾਂ ਕਿੰਨੀਆਂ ਉਰੇ?
ਟਿਊਬਾਂ ਆਪਾਂ ਲਾਵਾਂਗੇ।
ਟਿਊਬਾਂ ਦੇਖੋ, ਆਹ ਦੇ, ਇਹ ਚ ਦਿੰਦੀਆਂ ਇੱਕ, ਦੋ, ਤਿੰਨ, ਚਾਰ, ਚਾਰ ਟਿਊਬਾਂ ਵਾ, ਚਾਰ ਟਿਊਬਾਂ ਵਾ।
ਚਾਰ ਟਿਊਬਾਂ, ਉਹਦਾ ਚਾਹੇ ਵੱਧ ਲਾ ਲਈਏ।
ਹਾਂ, ਹਾਂ।
37 ਤਾਂ ਲਾਈਟਾਂ ਹੀ ਨੇ।
ਇਹ ਤਾਂ ਹੈ, ਜਾਣੀ ਕਿ ਵੀ ਇੱਕ ਇੱਕ ਵੀ ਆ ਇੱਕ ਸਕੁਏਅਰ ਚ ਵੀ ਇੱਕ ਟਿਊਬ ਆ, ਇੱਕ ਉੱਥੇ, ਇੱਕ ਇੱਥੇ, ਇੱਕ ਉੱਥੇ, ਇੱਕ ਉੱਥੇ।
ਉਹ ਦੇਖ ਜਿੱਥੇ ਰੱਖੀਆਂ ਦੇ।
ਹਾਂ, ਇਹ ਵਿਚਾਲੇ ਲਾਈਟਾਂ, ਵਿਚਾਲੇ ਜਿਵੇਂ ਆ, ਵਿਚਾਲੇ ਉਹ ਆ ਟਿਊਬ ਵੀ ਲੱਗਣੇ ਵੱਖੀਆਂ ਨਾਲ ਹੀ।
ਉਹ ਆਪਾਂ ਆਪ ਲਾਵਾਂਗੇ ਬਾਅਦ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਲਓ ਵੀ ਕਹਿੰਦੇ ਪੂਰੇ ਕਾਨ ਕੂਨ ਕੱਢ ਕੇ ਮੁੰਡੇ ਲਾਉਂਦੇ ਆ ਲਾਈਟਾਂ, ਦੇਖੋ।
ਚੰਨੀ ਵਾਂਗੂ ਕੋਈ ਕੰਮ ਨਹੀਂ ਛੱਡਣਾ।
ਹਾਂ, ਸਹੀ ਗੱਲ ਆ।
ਵੀ ਕਹਿੰਦੇ ਸ਼ਦਰੂ ਨੇ ਜਦੀ ਹੱਥ ਥੱਲੇ ਕਰ ਲਿਆ। ਕੀ ਕਰਦਾ ਸੀ, ਕੀ ਕਰਦਾ ਸੀ? ਹੈਂ? ਹੈਂ? ਦੇਖ ਜਵਾਕ ਵੀ ਦੇਖ ਕੀ ਕਰਦੇ ਆ। ਆਹ ਚੱਕ, ਮਸਾਲਾ ਲਾ ਕੇ ਕਾਇਮ ਹੁੰਦਾ ਇੱਧਰ। ਬੋਰੀਆ ਬਾਈ ਬਿਜਲੀ ਦਾ ਕੰਮ ਖਿੱਚਣ ਲੱਗਿਆ ਹੋਇਆ, ਕੱਲ ਨੂੰ ਆਪਣੇ ਪੈਣਾ ਲੈਂਟਰ। ਦੇਵ ਨੇ ਕਰਨੀ ਨਹੀਂ ਛੁੱਟੀ। ਹੈਂ? ਕਰੇਗਾ? ਕੰਮ ਚੱਲਦਾ ਹੋਇਆ ਰਾਤ ਨੂੰ। ਬੋਰੀਆ ਬਾਈ ਰਾਤ ਨੂੰ ਕੰਮ ਖਿੱਚ ਦਿੰਦਾ ਪੂਰਾ।